ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਸਨੈਕਸ, ਕਿਉਂਕਿ ਬਰਸਾਤਾਂ ਦਾ ਮੌਸਮ ਚੱਲ ਰਿਹਾ ਹੈ ਤੇ ਕਿਸੇ ਟਾਈਮ ਤੇ ਜਿਵੇਂ ਸ਼ਾਮ ਦੀ ਚਾਹ ਹੁੰਦੀ, ਉਹਦੇ ਨਾਲ ਦਿਲ ਕਰਦਾ ਕੁਝ ਚਟਪਟਾ ਬਹੁਤ ਹੀ ਵਧੀਆ ਜਿਹਾ ਕੁਝ ਹੋਵੇ। ਅੱਜ ਆਪਾਂ ਉਸੇ ਤਰੀਕੇ ਦਾ ਬਹੁਤ ਹੀ ਟੇਸਟੀ ਮੂੰਗਫਲੀ ਦੇ ਪਕੌੜੇ ਬਣਾ ਕੇ ਤਿਆਰ ਕਰਾਂਗੇ, ਜਿਹੜੇ ਕਿ ਬਿਲਕੁਲ ਬਾਜ਼ਾਰ ਵਰਗੇ ਬਣ ਕੇ ਤਿਆਰ ਹੋਣਗੇ। ਬੜੀ ਆਸਾਨ ਰੈਸਪੀ ਹੈ ਤੇ ਬੜੀ ਜਲਦੀ ਬਣ ਕੇ ਤਿਆਰ ਹੁੰਦੀ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਮੂੰਗਫਲੀ ਦੇ ਪਕੌੜੇ ਬਣਾਉਣ ਲਈ, ਜਿਹਨੂੰ ਕਿ ਅਸੀਂ ਗਿਰੀ ਪਕੌੜਾ ਵੀ ਕਹਿੰਦੇ ਆ, ਉਹਦੇ ਵਾਸਤੇ ਆਪਾਂ ਨੂੰ ਚਾਹੀਦੀ ਹੈ ਜੀ ਕੱਚੀ ਮੂੰਗਫਲੀ। ਇਹ ਮੇਰੇ ਕੋਲ ਕੱਚੀ ਮੂੰਗਫਲੀ ਹੈ ਤੇ ਇਹਨੂੰ ਮੈਂ ਇੱਕ ਕੱਪ ਦੇ ਹਿਸਾਬ ਨਾਲ ਮਿਣ ਲਵਾਂਗੀ ਤੇ ਫਿਰ ਇਹਦੇ ਪਕੌੜੇ ਬਣਾ ਕੇ ਤਿਆਰ ਕਰਾਂਗੇ। ਆਪਾਂ ਦੋ ਕੱਪ ਮੂੰਗਫਲੀ ਦੇ ਲਏ ਨੇ। ਸਭ ਤੋਂ ਪਹਿਲਾਂ ਆਪਾਂ ਇਹਨੂੰ ਇੱਕ ਵਾਰੀ ਦੇਖ ਲਵਾਂਗੇ ਕਿ ਇਹ ਸਾਫ਼ ਹੈ ਤੇ ਫਿਰ ਇਹਨੂੰ ਆਪਾਂ ਬੈਟਰ ਇਹਦਾ ਤਿਆਰ ਕਰਾਂਗੇ। ਇਸ ਤਰ੍ਹਾਂ ਇਹਨੂੰ ਇੱਕ ਪਲੇਟ ਵਿੱਚ ਪਾ ਕੇ ਤੇ ਚੈੱਕ ਕਰ ਲੈਣਾ ਹੈ। ਜੇ ਕੋਈ ਮੂੰਗਫਲੀ ਖਰਾਬ ਹੋਵੇ, ਤੁਸੀਂ ਉਹਨੂੰ ਕੱਢ ਦੇਣਾ ਹੈ, ਉਹਨੂੰ ਤੁਸੀਂ ਵਿੱਚ ਨਹੀਂ ਪਾਣਾ। ਆਹ ਦੇਖੋ, ਜਿਸ ਤਰ੍ਹਾਂ ਇਹ ਮੂੰਗਫਲੀ, ਇਹਨੂੰ ਆਪਾਂ ਕੱਢ ਦਾਂਗੇ ਬਾਹਰ। ਮੂੰਗਫਲੀ ਆਪਣੀ ਬਿਲਕੁਲ ਸਹੀ ਹੈ। ਤੇ ਹੁਣ ਆਪਾਂ ਇਹਦੇ ਵਾਸਤੇ ਇੱਕ ਪਹਿਲੇ ਮਸਾਲਾ ਤਿਆਰ ਕਰਦੇ ਹਾਂ। ਸਭ ਤੋਂ ਪਹਿਲਾਂ ਇਹਦੇ ਵਾਸਤੇ ਆਪਾਂ ਇੱਕ ਮਸਾਲਾ ਤਿਆਰ ਕਰਾਂਗੇ। ਇਹਦੇ ਵਿੱਚ ਮੈਂ ਅੱਧੇ ਚਮਚੇ ਤੋਂ ਥੋੜੀ ਜਿਹੀ ਘੱਟ ਕਾਲੀ ਮਿਰਚ ਲਈ ਹੈ, ਅੱਧਾ ਚਮਚਾ ਅਮਚੂਰ ਪਾਊਡਰ, ਅੱਧਾ ਚਮਚਾ ਦੇਗੀ ਮਿਰਚ, ਅੱਧਾ ਚਮਚਾ ਕਾਲਾ ਨਮਕ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹਨੂੰ ਹੁਣ ਇੱਕ ਸਾਈਡ ਤੇ ਰੱਖਦੇ ਹਾਂ ਤੇ ਹੁਣ ਆਪਾਂ ਕਰਦੇ ਹਾਂ ਜੀ ਵੇਸਣ ਦਾ ਘੋਲ ਤਿਆਰ ਪਕੌੜੇ ਬਣਾਉਣ ਵਾਸਤੇ। ਘੋਲ ਬਣਾਉਣ ਵਾਸਤੇ ਆਪਾਂ ਉਹੀ ਇੱਕ ਕੱਪ ਵੇਸਣ ਲਿਆ, ਕਿਉਂਕਿ ਦੋ ਕੱਪ ਆਪਣੀ ਮੂੰਗਫਲੀ ਹੈ ਤੇ ਇੱਕ ਕੱਪ ਆਪਾਂ ਵੇਸਣ ਲਵਾਂਗੇ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਮਸਾਲੇ: ਅੱਧਾ ਚਮਚਾ ਕਾਲੀ ਮਿਰਚ, ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਅਮਚੂਰ ਪਾਊਡਰ, ਅੱਧਾ ਚਮਚਾ ਗਰਮ ਮਸਾਲਾ, ਅੱਧਾ ਚਮਚਾ ਦੇਗੀ ਮਿਰਚ, ਅੱਧਾ ਹੀ ਚਮਚਾ ਹਲਦੀ। ਤੁਸੀਂ ਚਾਹੋ ਤੇ ਇੱਥੇ ਲਸਣ ਅਦਰਕ ਦਾ ਪੇਸਟ ਵੀ ਐਡ ਕਰ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਆ। ਜੇ ਤੁਹਾਨੂੰ ਇਹਦਾ ਫਲੇਵਰ ਇਹਦੇ ਵਿੱਚ ਪਸੰਦ ਹੈ ਤਾਂ ਤੁਸੀਂ ਪਾਓ, ਜੇ ਨਹੀਂ ਤੇ ਨਾ ਪਾਓ। ਤੇ ਇੱਕ ਚੁਟਕੀ ਹਿੰਗ, ਸਵਾਦ ਅਨੁਸਾਰ ਨਮਕ। ਇਹਦੇ ਵਿੱਚ ਆਪਾਂ ਅੱਧਾ ਚਮਚਾ ਨਮਕ ਪਾਵਾਂਗੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਥੋੜਾ ਥੋੜਾ ਪਾਣੀ ਪਾ ਕੇ ਇਹਦਾ ਘਿਓ ਘੋਲ ਤਿਆਰ ਕਰਾਂਗੇ। ਉਸੇ ਕੱਪ 'ਚ ਮੈਂ ਇੱਕ ਕੱਪ ਪਾਣੀ ਲਿਆ ਹੈ। ਬਸ ਇਹਨੂੰ ਹੌਲੀ ਹੌਲੀ ਮਿਲਾਉਣਾ ਹੈ। ਇਹਦਾ ਘੋਲ ਆਪਾਂ ਨਾ ਹੀ ਜ਼ਿਆਦਾ ਪਤਲਾ ਤੇ ਨਾ ਹੀ ਜ਼ਿਆਦਾ ਗਾੜਾ ਤਿਆਰ ਕਰਨਾ ਹੈ। ਪਾਣੀ ਥੋੜਾ ਥੋੜਾ ਪਾ ਕੇ ਤੁਸੀਂ ਘੋਲ ਬਣਾਉਣਾ ਹੈ ਤਾਂ ਕਿ ਵੇਸਣ ਵਿੱਚ ਗੱਠਾਂ ਨਾ ਬਣਨ। ਘੋਲ ਬਣ ਕੇ ਆਪਣਾ ਤਿਆਰ ਹੈ। ਆਹ ਦੇਖੋ ਜੀ, ਚਮਚ ਨਾਲ ਮੈਂ ਤੁਹਾਨੂੰ ਦਿਖਾਣੀ ਆ ਕਿ ਕਿਸ ਤਰ੍ਹਾਂ ਦਾ ਆਪਣਾ ਘੋਲ ਬਣਿਆ ਹੈ। ਆਹ ਦੇਖੋ, ਇਸ ਤਰ੍ਹਾਂ ਦਾ ਹੀ ਆਪਾਂ ਨੂੰ ਇਹਦਾ ਘੋਲ ਚਾਹੀਦਾ ਹੈ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਇਹਨੂੰ ਇੱਕ ਸਾਈਡ ਨੂੰ ਤੁਸੀਂ ਇਸ ਤਰ੍ਹਾਂ ਘੁਮਾਉਣਾ ਹੈ। ਪੰਜ ਕੁ ਮਿੰਟ ਵਾਸਤੇ ਇਹਨੂੰ ਰਹਿਣ ਦਿੰਦੇ ਆ, ਕਿਉਂਕਿ ਵੇਸਣ ਨੂੰ ਥੋੜਾ ਫੁੱਲਣ ਲੱਗਿਆ ਟਾਈਮ ਲੱਗਦਾ। ਤੇ ਉਹਦੇ ਬਾਅਦ ਆਪਾਂ ਇਹਦਾ ਬਣਾਉਂਦੇ ਆ ਜੀ ਮੂੰਗਫਲੀ ਦੇ ਪਕੌੜੇ, ਪੀਨਟ ਪਕੌੜੇ ਬਣਾ ਕੇ ਤਿਆਰ ਕਰਾਂਗੇ। ਘੋਲ ਬਣਾਉਣ ਵਾਸਤੇ ਆਪਾਂ ਇੱਕ ਕੱਪ ਪਾਣੀ ਲਿਆ ਸੀ, ਉਹਦੇ ਚੋਂ ਇੰਨਾ ਕੁ ਪਾਣੀ ਬਚ ਗਿਆ। ਇਹਨੂੰ ਪਾਣੀ ਬਹੁਤ ਥੋੜਾ ਲੱਗਦਾ ਹੈ। ਘੋਲ ਆਪਣਾ ਬਿਲਕੁਲ ਤਿਆਰ ਹੈ ਤੇ ਹੁਣ ਇਹਦੇ ਵਿੱਚ ਆਪਾਂ ਦੋ ਚਮਚੇ ਗਰਮ ਤੇਲ ਪਾਵਾਂਗੇ, ਕਿਉਂਕਿ ਇਹਦੇ ਨਾਲ ਪਕੌੜੇ ਬਹੁਤ ਜ਼ਿਆਦਾ ਕ੍ਰਿਸਪੀ ਬਣਦੇ ਨੇ। ਆਪਣਾ ਗਿਰੀ ਪਕੌੜਾ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏਗਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਥੇ ਤੁਸੀਂ ਆਪਣਾ ਨਮਕ ਚੈੱਕ ਕਰ ਸਕਦੇ ਹੋ, ਤੁਹਾਨੂੰ ਘੱਟ ਲੱਗੇ ਤਾਂ ਤੁਸੀਂ ਪਾ ਸਕਦੇ ਹੋ। ਹੁਣ ਇਹ ਵਾਲੀ ਮੂੰਗਫਲੀ ਇਹਦੇ ਵਿੱਚ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਲੈਣਾ ਹੈ। ਬੈਟਰ ਆਪਣਾ ਬਿਲਕੁਲ ਤਿਆਰ ਹੈ ਤੇ ਹੁਣ ਆਪਾਂ ਬਣਾਉਂਦੇ ਆ ਜੀ ਇਹਦਾ ਗਰਮਾ ਗਰਮ ਬਹੁਤ ਹੀ ਟੇਸਟੀ ਗਿਰੀ ਪਕੌੜਾ। ਇਸ ਤਰ੍ਹਾਂ ਤੁਸੀਂ ਹੱਥ ਦੀ ਸਹਾਇਤਾ ਨਾਲ ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਪਾ ਦੇਣਾ ਹੈ। ਜਿੰਨੇ ਕੁ ਕੜਾਹੀ ਵਿੱਚ ਆਉਂਦੇ ਨੇ ਬੜੇ ਆਰਾਮ ਨਾਲ ਤੁਸੀਂ ਓਨੇ ਕੁ ਪਾਣੇ ਨੇ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹਿਲਾ ਦਾਂਗੇ। ਇਸ ਤਰ੍ਹਾਂ ਕਿਸੇ ਵੀ ਕੜਾਹੀ ਜਾਂ ਕੜਛੀ ਦੀ ਸਾਈਡ ਤੋਂ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਹਿਲਾ ਲੈਣਾ ਤਾਂ ਕਿ ਇਹ ਅਲੱਗ-ਅਲੱਗ ਹੋ ਜਾਣ।
ਆਹ ਦੇਖੋ, ਜਦੋਂ ਅਸੀਂ ਇਹਨਾਂ ਨੂੰ ਤੇਲ ਵਿੱਚ ਪਾਇਆ ਸੀ ਤੇ ਬਿਲਕੁਲ ਇਕੱਠੇ ਸੀ, ਜਿਵੇਂ ਜਿਵੇਂ ਇਹ ਫਰਾਈ ਹੋਣਗੇ ਅਲੱਗ-ਅਲੱਗ ਹੋ ਜਾਣੇ ਨੇ। ਬਸ ਤੁਸੀਂ ਥੋੜ੍ਹਾ ਜਿਹਾ ਇਹਨਾਂ ਨੂੰ ਇਸ ਤਰ੍ਹਾਂ ਹਿਲਾ ਲੈਣਾ ਹੈ ਤੇ ਇਹਨਾਂ ਨੂੰ ਮੀਡੀਅਮ ਫਲੇਮ ਤੇ ਤੁਸੀਂ ਫਰਾਈ ਕਰਨਾ ਹੈ ਤਾਂ ਕਿ ਅੰਦਰ ਤੱਕ ਇਹ ਕ੍ਰਿਸਪੀ ਹੋਣ, ਮੂੰਗਫਲੀ ਵੀ ਸਾਡੀ ਬਿਲਕੁਲ ਪੱਕ ਜਾਵੇ। ਲਓ ਜੀ, ਗਿਰੀ ਪਕੌੜਾ ਬਣ ਕੇ ਆਪਣਾ ਬਿਲਕੁਲ ਤਿਆਰ ਹੈ। ਆਹ ਦੇਖੋ ਜੀ, ਕਿੰਨਾ ਸੋਹਣਾ ਬਣਿਆ ਹੈ, ਰੰਗ ਦੇਖੋ ਤੁਸੀਂ ਕਿੰਨਾ ਸੋਹਣਾ ਹੈ। ਇਹਨੂੰ ਅਸੀਂ ਇਸ ਤਰ੍ਹਾਂ ਛਾਨਣੀ ਵਿੱਚ ਕੱਢ ਲਾਂਗੇ ਤਾਂ ਕਿ ਇਹਦਾ ਵਾਧੂ ਤੇਲ ਬਾਹਰ ਆ ਜਾਵੇ। ਦੇਖੋ ਕਿੰਨੇ ਕ੍ਰਿਸਪੀ ਬਣੇ ਨੇ, ਆਵਾਜ਼ ਦੇਖੋ ਤੁਸੀਂ। ਹੁਣ ਇਸ ਤੇ ਗਰਮ ਗਰਮ ਉੱਤੇ ਹੀ ਆਪਾਂ ਜਿਹੜਾ ਮਸਾਲਾ ਬਣਾ ਕੇ ਤਿਆਰ ਕੀਤਾ ਹੈ ਉਹ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਫਿਰ ਅਸੀਂ ਬਾਕੀ ਦਾ ਬਚੇ ਹੋਏ ਬੈਟਰ ਦੇ ਇਸ ਤਰ੍ਹਾਂ ਹੀ ਮੂੰਗਫਲੀ ਪਾ ਦਾਂਗੇ। ਬੜੀ ਆਸਾਨੀ ਨਾਲ ਬਣਨ ਵਾਲਾ ਸਨੈਕਸ ਹੈ। ਤੁਸੀਂ ਇਹਨੂੰ ਬਣਾ ਕੇ ਦੋ ਤਿੰਨ ਮਹੀਨੇ ਤੱਕ ਸਟੋਰ ਕਰਕੇ ਰੱਖ ਸਕਦੇ ਹੋ। ਜਦੋਂ ਵੀ ਕੋਈ ਗੈਸਟ ਆਵੇ ਤੁਸੀਂ ਉਹਨੂੰ ਸਰਵ ਕਰ ਸਕਦੇ ਹੋ। ਮੀਡੀਅਮ ਫਲੇਮ ਤੇ ਇਹਨੂੰ ਆਪਾਂ ਪਕਾਉਣਾ ਹੈ, ਫਲੇਮ ਤੇਜ਼ ਨਹੀਂ ਕਰਨੀ, ਨਹੀਂ ਤੇ ਉੱਪਰੋਂ ਵੇਸਣ ਨੇ ਪੱਕ ਕੇ ਹੋ ਜਾਣਾ ਹੈ ਜ਼ਿਆਦਾ ਕਾਲਾ ਤੇ ਅੰਦਰੋਂ ਮੂੰਗਫਲੀ ਕੱਚੀ ਰਹਿਣੀ ਹੈ। ਦੂਜਾ ਬੈਚ ਵੀ ਸਾਡਾ ਫਰਾਈ ਹੋ ਗਿਆ ਹੈ, ਉਹਨੂੰ ਇਸ ਤਰ੍ਹਾਂ ਅਸੀਂ ਛਾਨਣੀ 'ਚ ਕੱਢ ਲਵਾਂਗੇ। ਲਓ ਜੀ, ਆਪਣਾ ਬਹੁਤ ਟੇਸਟੀ ਗਿਰੀ ਪਕੌੜਾ ਬਣ ਕੇ ਬਿਲਕੁਲ ਤਿਆਰ ਹੈ। ਤੇ ਜੇਕਰ ਅਸੀਂ ਇਹਨੂੰ ਬਾਜ਼ਾਰੋਂ ਖਰੀਦਾਂਗੇ ਤੇ ਇਹ ਬਹੁਤ ਹੀ ਮਹਿੰਗਾ ਮਿਲਦਾ ਤੇ ਘਰ ਬੜੇ ਆਰਾਮ ਨਾਲ ਬੜੇ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੁੰਦਾ ਹੈ। ਹੁਣ ਇਹਨੂੰ ਕਰਦੇ ਹਾਂ ਜੀ ਆਪਾਂ ਸਰਵ। ਆਹ ਦੇਖੋ ਜੀ, ਕਿੰਨਾ ਸੋਹਣਾ ਬਣਿਆ ਹੈ। ਕਲਰ ਦੇਖੋ ਤੁਸੀਂ ਕਿੰਨਾ ਵਧੀਆ ਹੈ ਤੇ ਬੜੀ ਆਸਾਨੀ ਨਾਲ ਬਣ ਕੇ ਤਿਆਰ ਹੁੰਦਾ ਹੈ ਤੇ ਖਾਣ ਵਿੱਚ ਵੀ ਇਹ ਬਹੁਤ ਜ਼ਿਆਦਾ ਟੇਸਟੀ ਹੈ। ਇਹਨੂੰ ਤੁਸੀਂ ਇੱਕ ਵਾਰੀ ਬਣਾ ਕੇ ਰੱਖ ਲਓ ਤੇ ਦੋ ਤਿੰਨ ਮਹੀਨੇ ਤੱਕ ਇਹਨੂੰ ਇਸਤੇਮਾਲ ਕਰ ਸਕਦੇ ਹੋ। ਇਹ ਕਦੇ ਵੀ ਇੰਨੀ ਜਲਦੀ ਖਰਾਬ ਨਹੀਂ ਹੁੰਦਾ ਤੇ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ ਕਿ ਕਿੰਨੇ ਵਧੀਆ ਬਣੇ ਨੇ। ਆਹ ਦੇਖੋ ਕਿੰਨੇ ਸੋਹਣੇ ਬਣੇ ਨੇ, ਬਿਲਕੁਲ ਕੁਰਕੁਰੇ ਨੇ, ਅੰਦਰ ਤੱਕ ਪੱਕੇ ਨੇ। ਆਹ ਦੇਖੋ, ਤੇ ਤੁਸੀਂ ਵੀ ਇਹਨੂੰ ਬੜੀ ਆਸਾਨੀ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਜੇਕਰ ਤੁਸੀਂ ਇਹਨੂੰ ਜ਼ਿਆਦਾ ਬਣਾਉਣਾ ਹੈ ਕਿ ਜਿਵੇਂ ਤੁਸੀਂ ਅੱਧਾ ਕਿਲੋ ਮੂੰਗਫਲੀ ਲਈ ਹੈ ਤੇ ਤੁਸੀਂ ਪਾਈ ਹੈ, ਉਹਦੇ ਵਿੱਚ ਵੇਸਣ ਐਡ ਕਰਨਾ ਹੈ। ਜੇਕਰ ਕਿਲੋ ਮੂੰਗਫਲੀ ਹੈ ਤਾਂ ਤੁਸੀਂ ਅੱਧਾ ਕਿਲੋ ਵੇਸਣ ਪਾਣਾ ਹੈ। ਬਾਕੀ ਨਮਕ ਮਸਾਲੇ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਇਹ ਸੀ ਮੇਰਾ ਬਹੁਤ ਹੀ ਸਿੰਪਲ ਜਿਹਾ ਤਰੀਕਾ ਗਿਰੀ ਪਕੌੜਾ ਬਣਾਉਣ ਦਾ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾ ਕੇ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇਹਨੂੰ ਠੰਡਾ ਕਰਕੇ ਕਿਸੇ ਏਅਰ ਟਾਈਟ ਡੱਬੇ ਵਿੱਚ ਬੰਦ ਕਰਕੇ ਰੱਖੋ ਤੇ ਇਹ ਦੋ ਤਿੰਨ ਮਹੀਨੇ ਤੱਕ ਬਿਲਕੁਲ ਵੀ ਖਰਾਬ ਨਹੀਂ ਹੋਏਗਾ ਤੇ ਬੜੇ ਆਰਾਮ ਨਾਲ ਤੁਸੀਂ ਇਹਨੂੰ ਇਸਤੇਮਾਲ ਕਰ ਸਕਦੇ ਹੋ।